ਮੈਂ ਤੇਰੇ ਪੂਰੇ ਖਾਨਦਾਨ ਨੂੰ ਬੁਲਾਣਾ ਵਿੱਚੇ ਤੇਰੇ ਭਰਾਵਾਂ ਨੂੰ, ਵਿੱਚੇ ਭਰਜਾਈਆਂ ਤੇਰੀਆਂ ਨੂੰ ਬੁਲਾ ਕੇ ਵੇਖੀ ਤੇਰੀਆਂ ਕਰਤੂਤਾਂ ਦੱਸਦੀ ਕਿ ਤੂੰ ਕੀ ਕੁਛ ਕੀਤਾ। ਸਾਰੀ ਉਮਰ ਮੈਂ ਕੱਲੀ ਨੇ ਬਹਿ ਕੇ ਘਰ ਸੰਭਿਆ ਤੇ ਤੂੰ ਲੱਗਾ ਮੇਰੀ ਜ਼ਿੰਦਗੀ ਅੱਜ ਹਰਾਮ ਕਰਨ।
ਉਹ ਮੈਂ ਜਾਣਦਾ ਤੂੰ ਕੀ ਕੁਝ ਕੀਤਾ ਵਾ।
ਹਾਂ ਹਾਂ, ਉੜਦੀ ਹੋ।
ਤੁਰਦੀ ਹੋ ਚੱਲ।
ਮੈਂ ਤੈਨੂੰ ਕਹਿਤਾ ਹੀ, ਮੇਰੀ ਕੁੜੀ ਨੂੰ ਅਗਰ ਪੈਸੇ ਨਾ ਨਾ ਦਿੱਤੇ ਤੇ ਤੂੰ ਆਪਣਾ ਹਿਸਾਬ ਲਾ ਲਈ, ਇਹ ਬੰਨਾ ਕਿਉਂ। ਹਾਂ,
ਅਕਲ ਨੂੰ ਹੱਥ ਮਾਰ, ਬੇਵਕੂਫ ਜਨਾਨੀ। ਨੀ ਅੰਜੂ, ਅੰਜੂ, ਨੀ ਅੰਜੂ, ਕੀ ਆਈ, ਕੀ ਆਈ? ਹਰਪ੍ਰੀਤ ਪਾਣੀ ਲੈ ਕੇ ਆ। ਹਰਪ੍ਰੀਤ, ਅੰਜੂ ਉੱਠ। ਕੀ ਆਈ? ਹਰਪ੍ਰੀਤ,
ਹਾਂਜੀ ਪਾਪਾ, ਕੀ ਹੋਇਆ ਮੰਮਾ?
ਪਾਣੀ ਲੈ ਕੇ ਆ। ਉਹ ਪਾਣੀ ਲੈ ਕੇ ਆ। ਅੰਜੂ, ਅੰਜੂ, ਓਏ ਅੱਖਾਂ ਖੋਲ, ਓਏ ਅੰਜੂ,
ਪਾਪਾ ਪਾਣੀ ਫੜੋ। ਕੀ ਹੋਇਆ ਪਾਪਾ?
ਅੰਜੂ, ਅੰਜੂ ਉੱਠ।
ਮੰਮਾ, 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 ਆ ਪਾਣੀ ਦਿਓ ਮੰਮਾ।
ਆ ਪਾਣੀ ਪੀ, ਪਾਣੀ ਪੀ, ਪਾਣੀ। ਅੰਜੂ ਬਹਿ ਜਾ, ਇੱਥੇ ਬਹਿ।
ਕੀ ਹੋਇਆ ਪਾਪਾ?
ਕੁਝ ਨਹੀਂ। ਅੰਜੂ
ਮੰਮਾ, ਮੰਮਾ ਠੀਕ ਹੋ?
ਮੈਂ ਮਰ ਜਾਂਦੀ ਆ, ਮੈਂ ਉਹਨਾਂ ਕੁਝ ਖਾ ਕੇ ਮਰ ਜਾਂਦੀ ਆ, ਮੈਂ ਨਹੀਂ ਰਹਿੰਦੀ।
ਉੱਥੇ ਬਹਿ। ਤੂੰ ਜੋ ਕਹੇਂਗੀ, ਜਿੱਦਾਂ ਕਹੇਂਗੀ, ਮੈਂ ਉਦਾਂ ਹੀ ਕਰ ਲਾਂਗਾ। ਜੋ ਕਹੇਂਗੀ ਮੈਂ ਦੁਕਾਨ ਵੇਚਣੀ, ਮਕਾਨ ਵੀ ਮੈਂ ਵੇਚ ਦਾਂਗਾ, ਕੋਈ ਗੱਲ ਨਹੀਂ। ਨਾ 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 ਨਾ, ਤੂੰ ਜੋ ਕਹੇਂਗੀ ਮੈਂ ਉਹੀ ਕਰ ਦਾਂਗਾ। ਬਸ ਕਰ ਜਾ, ਸ਼ਾਂਤ ਕਰ ਆਪਣੇ ਆਪ ਨੂੰ।
ਮੰਮਾ ਠੀਕ ਹੋ?
ਜਾ ਉੱਥੇ ਮੇਰੀ ਦਵਾਈ ਪਈ, ਲੈ ਕੇ ਆ।
ਹਾਂਜੀ ਮੰਮਾ।
ਮੇਰੀ ਗੱਲ ਸੁਣੋ, ਮੈਂ ਨਹੀਂ ਕਹਿੰਦੀ ਘਰ ਵੇਚੋ, ਮੈਂ ਨਹੀਂ ਕਹਿੰਦੀ ਦੋਨੋਂ ਦੁਕਾਨਾਂ ਹੱਥ ਵੱਢ ਕੇ ਦਿਓ। ਮੈਂ ਗਹਿਣਾ ਪਾ ਕੇ ਕੀ ਕਰਨਾ? ਮੇਰੇ ਲਈ ਤੇ ਗਹਿਣਾ ਤੁਸੀਂ ਹੋ।
ਤੂੰ ਛੱਡ ਦੇ, ਤੂੰ ਜੋ ਕਹੇਂਗੀ ਮੈਂ ਉਹੀ ਕਰ ਦਾਂਗਾ। ਹੁਣ ਸ਼ਾਂਤ ਹੋ ਜਾ,
ਗਲਤੀ ਹੋ ਗਈ, ਮੈਂ ਤੁਹਾਨੂੰ ਬਹੁਤ ਬੋਲੀ ਉੱਚੀ।
ਬਸ ਬਸ ਕਰ, ਬਸ ਕਰ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਵਾਹ ਮੰਮਾ ਵਾਹ, ਮੰਨ ਗਈ ਤੁਹਾਨੂੰ ਮੈਂ। ਕਿਆ ਨਾਟਕ ਕੀਤਾ ਜੇ, ਕਮਾਲ ਹੋ ਗਈ ਹੈ। ਮੈਂ ਕਿਹਾ ਹੀ ਨਾ, ਚੁਟਕੀ ਦਾ ਕੰਮ ਹੈ ਤੁਹਾਡਾ ਪਾਪਾ ਨੂੰ ਮਨਾਉਣਾ।
ਹਰਪ੍ਰੀਤ,
ਗੁੱਡ ਪਰਫਾਰਮੈਂਸ ਮੰਮਾ, ਗ੍ਰੇਟ, ਐਪਰੀਸ਼ੀਏਟ ਕਰ ਰਹੀ ਮੈਂ ਤੁਹਾਨੂੰ। ਹੋਰ ਕੀ ਖਾਓਗੇ?
ਨਾਟਕ ਕੀਤਾ ਹੈ।
ਹਾਂ, ਨਾਟਕ ਹੀ ਤਾਂ ਕੀਤਾ ਤੁਸੀਂ, ਰੀਅਲ ਲੱਗ ਰਿਹਾ ਸੀ ਮੰਮਾ। ਅੱਜ ਲੜੇ ਤੁਸੀਂ ਅਸਲ 'ਚ ਮੇਰੇ ਵਾਸਤੇ, ਮੰਨ ਗਈ ਮੈਂ ਤੁਹਾਨੂੰ, ਮਜ਼ਾ ਆ ਗਿਆ।
ਅੱਜ ਨਹੀਂ, ਤੇਰੇ ਲਈ ਤਾਂ ਉਸ ਦਿਨ ਹੀ ਲੜ ਪਈ ਸਾਂ ਜਿੱਦਣ ਤੂੰ ਇੱਕੀਆਂ ਦਿਨਾਂ ਦੀ ਮੇਰੀ ਗੋਦੀ 'ਚ ਸੀ। ਪਤਾ ਹੈ ਘਰ ਨਾ ਬੜਾ ਗੰਦਾ ਕੱਚੇ ਜਿਹੜਾ ਅਜੀਬ ਜਿਹਾ ਬਣਿਆ ਸੀ, ਤੇ ਮੇਰੇ ਪਰਿਵਾਰ 'ਚ ਚਲੋ ਰਿਸ਼ਤਾ ਕਰਾਤਾ ਭੂਆ ਨੇ ਕਿ ਕੰਮ ਕਰ ਮੁੰਡੇ ਦਾ ਸੈੱਟ। ਮੈਂ ਬੜਾ ਕੁਝ ਝੱਲਿਆ ਤੇਰੇ ਲਈ, ਕਿਉਂਕਿ ਤੇਰੇ ਹੋਣ ਤੋਂ ਬਾਅਦ ਡਾਕਟਰ ਨੇ ਕਹਿਤਾ ਸੀ ਤੁਹਾਨੂੰ ਕਦੀ ਸੰਤਾਨ ਦੂਜੀ ਨਹੀਂ ਹੋ ਸਕਦੀ। ਚਲੋ ਪਰਮਾਤਮਾ ਜੋ ਚਾਹੇ ਉਹ ਮਨਜ਼ੂਰ ਕਰੀਦਾ, ਪਰ ਤੇਰੇ ਲਈ ਹਰ ਲੜਾਈ ਲੜੀ। ਇਹਨਾਂ ਦੇ ਖਾਨਦਾਨ ਦੀਆਂ ਕੁੜੀਆਂ ਦਸਵੀਂ ਤੋਂ ਉੱਪਰ ਨਹੀਂ ਪੜੀਆਂ। ਮੈਂ ਤੇਰੀ ਪੜ੍ਹਾਈ ਲਈ ਲੜੀ, ਤੇਰੇ ਲਾਣ ਪਾਣ ਲਈ ਲੜੀ, ਤੇਰੇ ਹਰ ਚੀਜ਼ ਲਈ ਲੜੀ, ਤੈਨੂੰ ਪਿਆਰ ਕਰਦੀ। ਆਂਦਰ ਹੈ ਤੂੰ ਮੇਰੀ, ਜਨਮ ਦਿੱਤਾ ਤੈਨੂੰ ਮੈਂ, ਆਂਦਰਾਂ ਚੋਂ ਨਿਕਲ ਕੇ ਬਾਹਰ ਆਈ। ਜਿੱਦਣ ਤੂੰ ਮਾਂ ਬਣੇਂਗੀ ਨਾ, ਤੈਨੂੰ ਉਦੋਂ ਪਤਾ ਲੱਗੇਗਾ ਮਾਂ ਕੀ ਕਹਿੰਦੀ। ਅੱਜ ਨਹੀਂ ਤੈਨੂੰ ਪਤਾ ਲੱਗਣਾ। ਤੇ ਅੱਜ ਨਾਟਕ ਨਹੀਂ ਸੀ, ਮੈਂ ਸੱਚੀ ਮੁੱਚੀ ਬਹੁਤ ਬਹੁਤ ਦਰਦ ਵਿੱਚ ਆਈ ਕਿ ਮੇਰੀ ਹੀ ਧੀ ਮੈਨੂੰ ਗੱਲਾਂ ਸੁਣਾਉਣ ਡਈ ਹੈ।
ਉਹ ਬਸ ਕਰੋ ਮੰਮਾ, ਕੀ ਫਿਰ ਮੇਰੇ ਸਾਹਮਣੇ ਉਹ ਨਾਟਕ ਕਰਦੇ ਪਏ ਜੇ? ਮੈਂ ਚੰਗੀ ਤਰ੍ਹਾਂ ਜਾਣਦੀ ਤੁਹਾਨੂੰ। ਓਕੇ, ਤੁਸੀਂ ਰੈਸਟ ਕਰੋ, ਕੋਈ ਨਹੀਂ, ਪਾਪਾ ਨੂੰ ਵਿਖਾਓ ਤੁਹਾਨੂੰ ਦਰਦ ਹੋ ਰਹੀ ਹੈ, ਠੀਕ ਹੈ? ਤੇ ਮੈਂ ਨਾ ਜੂਸ ਬਣਾ ਲਾਂ, ਠੀਕ ਹੈ? ਪੀਓਗੇ ਤੁਸੀਂ?
ਨਹੀਂ।
ਚਲੋ ਮੈਂ ਆਈ ਯਾਰ, ਠੀਕ ਹੈ ਮੰਮਾ? Thank you, love you ਮੰਮਾ।
ਸਹੀ ਹੈ, ਉਹ ਕਹਿੰਦੇ ਨਾ ਸ਼ੇਰ ਆਇਆ ਸ਼ੇਰ ਆਇਆ, ਇੱਕ ਦਿਨ ਸੱਚੀ ਮੁੱਚੀ ਆਂਦਾ ਨਾ, ਉਹਦੇ ਲਈ ਕੋਈ ਯਕੀਨ ਨਹੀਂ ਕਰਦਾ, ਕੋਈ ਯਕੀਨ ਨਹੀਂ ਕਰਦਾ। ਅੰਜੂ ਤੂੰ ਆਪਣੇ ਕਰਮ ਝੱਲਣ ਨਹੀਂ ਆ, ਤੇਰਾ ਬੰਦਾ ਤੈਨੂੰ ਸਮਝਾ ਸਮਝਾ ਕਮਲਾ ਹੋ ਗਿਆ, ਪਰ ਤੂੰ ਉਹਦੀ ਨਹੀਂ ਚੱਲਣ ਦਿੱਤੀ। ਔਲਾਦ ਦੇ ਮੋਹ 'ਚ ਇੰਨੀ ਅੰਨੀ ਹੋ ਗਈ ਕਿ ਅੱਜ ਔਲਾਦ ਨੇ ਤੈਨੂੰ ਭਿਖਾਰਨ ਬਣਾਉਣ ਤੇ ਆ ਗਈ ਹੈ। ਮੇਰੇ ਬੰਦੇ ਦੀ ਖੂਨ ਪਸੀਨੇ ਦੀ ਕਮਾਈ, ਖਰੇ ਵਿਚਾਰੇ ਨੇ ਸਾਰੀ ਉਮਰ ਘਰੋਂ ਬਾਹਰ ਰਹਿ ਕੇ ਆਪਣੇ ਹੱਡ ਵੱਢ ਵੱਢ ਕੇ ਕਿੱਦਾਂ ਜੋੜ ਜੋੜ ਕੇ ਤਿੱਲਾ ਤਿੱਲਾ ਬਣਾਇਆ, ਤੇ ਮੈਂ ਪਤਾ ਨਹੀਂ ਮੈਨੂੰ ਕਿੱਥੇ ਜਗ੍ਹਾ ਮਿਲਣੀ ਕਿ ਮਿਲਣੀ ਵੀ ਕਿ ਨਹੀਂ। ਬਸ ਇੱਕ ਵਾਰੀ ਇਹਨੂੰ ਬਾਹਰ ਭੇਜਦਾ, ਮਹਾਰਾਜ ਦੇ ਘਰ ਜਾ ਕੇ ਸਾਰੀਆਂ ਗਲਤੀਆਂ ਦੀ ਮਾਫੀ ਮੰਗ ਕੇ ਆਣੀ ਹੈ, ਤੇ ਆਪਣੇ ਬੰਦੇ ਕੋਲੋਂ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ।
ਯਾਰ ਚੰਗਾ ਪੰਗਾ ਯਾਰ, ਪੰਜ ਦੀ ਗੱਲ ਠੀਕ ਹੈ ਯਾਰ। ਮੇਰੀ ਜਨਾਨੀ ਦੇ ਬਗੈਰ ਮੈਂ ਇੰਨੀ ਜ਼ਮੀਨ ਜਾਇਦਾਦ ਦਾ ਕਰਨਾ ਵੀ ਕੀ ਹੈ? ਕੀ ਕਰੂੰਗਾ ਇਹੋ ਜਿਹੀ ਪ੍ਰਾਪਰਟੀ ਦਾ ਜੇ ਮੇਰੀ ਜਨਾਨੀ ਨੂੰ ਕੁਛ ਹੋ ਗਿਆ ਤੇ? ਉਹ ਛੱਡ ਛੱਡ ਦੇ ਯਾਰ, ਪ੍ਰਾਪਰਟੀ ਨੂੰ ਦੇ ਦਿੰਦੇ ਆ। ਮੇਰਾ ਜੀਵਨ ਸਾਥੀ ਤੇ ਮੇਰੇ ਕੋਲ ਰਹੂਗਾ ਨਾ, ਹੋਰ ਕੀ ਚਾਹੀਦਾ? ਫੇਰ ਬਣਾ ਲਾਂਗੇ। ਮਾਲਕਾ ਤੇਰਾ ਸ਼ੁਕਰ ਹੈ, ਸਭ ਕੁਝ ਠੀਕ ਹੀ ਰੱਖੀ।
ਸਿਮਰਤ, ਸਿਮਰਤ ਕਿੱਥੇ ਗਵਾਚੀ ਤੂੰ?
ਕੁਛ ਨਹੀਂ ਮੰਮੀ, ਹੋ ਆਏ ਤੁਸੀਂ?
ਹਾਂ ਪੁੱਤ, ਮੈਂ ਤੇ ਹੋ ਆਈ ਆ। ਪਤਾ ਸਾਰੇ ਤੈਨੂੰ ਕਿੰਨਾ ਯਾਦ ਕਰਨ ਦੇ ਸੀ। ਆਂਟੀ ਨੀ ਸਾਰੇ ਕਹਿੰਦੇ ਸੀ ਕਿ ਸਿਮਰਤ ਨੂੰ ਨਾਲ ਲੈ ਕੇ ਆਉਣਾ ਸੀ। ਉਹਨਾਂ ਦੀਆਂ ਕੁੜੀਆਂ ਵੀ ਕਹਿੰਦੇ ਸੀ ਭਾਬੀ ਨੂੰ ਨਾਲ ਲਿਆਉਣਾ ਸੀ। ਇੰਨਾ ਸਾਰੇ ਚਾਅ ਕਰਨ ਦੇ ਤੇ ਤੂੰ ਐਵੇਂ ਨਹੀਂ ਗਈ, ਐਵੇਂ ਘਰ ਬੈਠੀ ਹੋਈ ਆ।
ਵੈਸੇ ਮੰਮੀ ਮੇਰਾ ਮਨ ਜਿਹਾ ਨਹੀਂ ਹੈਗਾ ਜਾਣ ਲਈ, ਮੈਂ ਕਿਹਾ ਚਲੋ ਤੁਸੀਂ ਹੋ ਆਓ।
ਚੱਲ ਜਾਂਦੀ ਨਾ ਤੇ ਬੜਾ ਵਧੀਆ ਰਹਿਣਾ ਸੀ। ਘਰ ਰਹਿ ਕੇ ਵੀ ਕੀ ਕੀਤਾ ਈ?
ਕੀ ਕਰਨਾ ਮੰਮੀ, ਵੈਸੇ ਬੈਠੀ ਬੈਠੀ ਤੁਹਾਨੂੰ ਪਤਾ ਧਿਆਨ ਲੱਗ ਜਾਂਦਾ ਇੱਥੇ।
ਅੱਛਾ, ਰੋਟੀ ਰੋਟੀ ਖਾ ਲਈ ਉਹ?
ਹਾਂ- ਹਾਂਜੀ ਖਾ ਲਈ।
ਠੀਕ। ਕੋਈ ਆਇਆ ਤਾਂ ਨਹੀਂ ਮਗਰੋਂ, ਕੋਈ ਫੋਨ ਫਾਨ ਆਇਆ ਹੋਵੇ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ ਮੰਮੀ, ਅਹ ਸ਼ੰਮੀ ਆਂਟੀ ਦਾ ਫੋਨ ਆਇਆ ਸੀ। ਉਹਨਾਂ ਨੇ ਮੈਂ ਪੁੱਛਣ ਨਹੀਂ ਕਿ ਕੀ ਮਾਹੌਲ ਚਾਲ ਹੈ ਸਾਰਾ ਉੱਧਰ ਦਾ, ਤੇ ਉਹਨਾਂ ਨੇ ਬਸ ਕਿਹਾ ਕਿ ਕੋਈ ਨਾ ਸਿਮਰਤ, ਸਭ ਕੁਝ ਠੀਕ ਹੋ ਜਾਊਗਾ, ਤੂੰ ਟੈਨਸ਼ਨ ਨਾ ਲੈ। ਤੇ ਉਹਨਾਂ ਦਾ ਫੋਨ ਕੱਟਿਆ ਹੀ ਆ ਤੇ ਵਿੱਚ ਮਾਮਾ ਜੀ ਦਾ ਫੋਨ ਆ ਗਿਆ ਤੇ ਮਾਮਾ ਜੀ ਹਾਲ ਚਾਲ ਪੁੱਛਣ ਲੱਗ ਪਏ ਤੇ ਗੱਲਾਂ ਗੱਲਾਂ ਵਿੱਚ ਕਹਿੰਦੇ ਕਿੰਨਾ ਸਿਮਰਤ ਕਿੰਨਾ ਚਿਰ ਹੋ ਚੱਲਿਆ ਵਾ, ਸੇਵਕ ਨਾਲ ਸਾਨੂੰ ਮਿਲਾ ਹੀ ਦੇ। ਤੇ ਮੈਂ ਕਿਹਾ ਕੋਈ ਨਾ ਮਾਮਾ ਜੀ, ਜਦੋਂ ਮਰਜ਼ੀ ਆਓ, ਸੇਵਕ ਘਰ ਹੀ ਮਿਲਣਗੇ ਤੁਹਾਨੂੰ।
ਬੇਟਾ ਤੁਸੀਂ ਇਦਾਂ ਕਿਉਂ ਕਿਹਾ ਘਰ ਆ ਜਾਓ? ਤੁਹਾਨੂੰ ਤਾਂ ਪਤਾ ਸੇਵਕ ਘਰ ਹੀ ਨਹੀਂ ਹੈਗਾ।
ਮੰਮੀ, ਜੇ ਮੈਂ ਉਹਨਾਂ ਨੂੰ ਇਦਾਂ ਨਹੀਂ ਕਿ ਸੇਵਕ ਅਜੇ ਤੱਕ ਨਹੀਂ ਆਏ, ਉਹਨਾਂ ਨੇ ਕਹਿਣਾ ਕੀ ਪਤਾ ਵਿਚਲੀ ਕੀ ਗੱਲ ਕਿ ਸੇਵਕ ਘਰੇ ਨਹੀਂ ਆਉਂਦਾ। ਇਸ ਕਰਕੇ ਮੈਂ ਉਹਨਾਂ ਨੂੰ ਕਹਤਾ ਤੁਸੀਂ ਜਦੋਂ ਮਰਜ਼ੀ ਆਓ ਨਾ, ਮੈਂ ਅਚਾਨਚੱਕ ਹੀ ਆ ਜਾਣਗੇ ਤੇ ਸੇਵਕ ਘਰੇ ਨਾ ਹੋਊਗਾ ਤੇ ਆਪਾਂ ਆਨਾ ਬਹਾਨਾ ਮਾਰ ਦਾਂਗੇ ਕਿ ਹੁਣੇ ਗਏ ਜਾਂ ਕਿਤੇ ਗਏ ਹੋਣਗੇ ਇੱਕ ਦੋ ਦਿਨ ਪਹਿਲਾਂ। ਏਦਾਂ ਮੈਂ ਮਨਾ ਕਰਦੀ, ਉਹਨਾਂ ਦੇ ਮਨ 'ਚ ਬਦੋ ਬਦੀ ਸ਼ੱਕ ਪੈਂਦਾ ਵਾ।
ਆਹੋ ਬੇਟਾ, ਇਹ ਵੀ ਗੱਲ ਠੀਕ ਹੈ ਤੇਰੀ। ਚੱਲ ਵਧੀਆ ਕੀਤਾ ਈ ਤੂੰ ਬਹਾਨਾ ਮਾਰਤਾ ਤੇ। ਬੇਟਾ ਜਾਂਦੀ ਤੇ ਵਧੀਆ ਰਹਿਣਾ ਸੀਗਾ, ਤੇਰਾ ਵੀ ਧਿਆਨ ਕਿਸੇ ਹੋਰ ਪਾਸੇ ਲੱਗਦਾ।
ਕੋਈ ਨਾ ਮੰਮੀ।
ਬੈਠ ਬੇਟਾ, ਮੇਰੀ ਗੱਲ ਸੁਣ ਇੱਕ ਮਿੰਟ। ਇਹ ਤੂੰ ਬੜਾ ਵਧੀਆ ਕੀਤਾ, ਤੂੰ ਮੇਰੇ ਨਾਲ ਨਾ ਸਹੀ ਤਰੀਕੇ ਨਾਲ ਹੁਣ ਬੋਲਣ ਲੱਗ ਪਈ ਹੈ। ਪਤਾ ਮੇਰਾ ਬਿਲਕੁਲ ਦਿਲ ਨਹੀਂ ਲੱਗਦਾ ਜਦੋਂ ਤੂੰ ਇਸ ਤਰ੍ਹਾਂ ਮੇਰੇ ਨਾਲ ਕਰਦੀ ਸੀ। ਵੇਖ ਹੁਣ ਆਪਾਂ ਰਲ ਮਿਲ ਕੇ ਸਭ ਕੁਝ ਠੀਕ ਕਰਨਾ।
ਹਾਂਜੀ ਮੰਮੀ, ਕੋਈ ਨਾ ਮੰਮੀ, ਮਹਾਰਾਜ ਤੁਹਾਡੀਆਂ ਤੇ ਮੇਰੀ ਅਰਦਾਸਾਂ ਦਾ ਮੋੜ ਮੋੜ ਦੇਣਾ। ਮੈਨੂੰ ਹੋਰ ਕੁਛ ਨਹੀਂ ਚਾਹੀਦਾ ਬਾਬਾ ਜੀ ਤੋਂ, ਬਸ ਬਾਬਾ ਜੀ ਚੰਗਾ ਚੰਗਾ ਕਰਨ ਜੋ ਵੀ ਹੋਵੇ ਅੱਗੇ।
ਹਾਂ, ਇਹ ਤੇ ਬੇਟਾ ਤੂੰ ਬਿਲਕੁਲ ਠੀਕ ਆ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ, ਤੁਸੀਂ ਉੱਧਰ ਜਾ ਕੇ ਬੋਲੀ ਜਾਂਦੇ, ਭਾਵੇਂ ਪਾਣੀ ਵੀ ਨਹੀਂ ਪੀਤਾ।
ਚੱਲ ਠੀਕ ਹੈ। ਚੱਲ ਸਿਮਰਤ ਤੇ ਹੁਣ ਸਹੀ ਹੋ ਗਈ ਆ, ਵਧੀਆ ਵਾ। ਚੱਲ ਰੱਬ ਹੁਣ ਉਹਦੀਆਂ ਆਸਾਂ ਨੂੰ ਵੀ ਪੂਰੀਆਂ ਕਰੇ ਤੇ ਉਹ ਵੀ ਖੁਸ਼ ਰਵੇ, ਚੰਗੀ ਗੱਲ ਆ। ਤੁਸੀਂ ਸਤਿ ਸ੍ਰੀ ਅਕਾਲ ਭੈਣ ਜੀ, ਆ ਜਾਓ, ਲੰਘ ਆਓ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਬੈਠੋ ਭੈਣ ਜੀ।
ਬੈਠੀ।
ਕਿੱਦਾਂ ਅਚਾਨਕ? ਤੁਸੀਂ ਤਾਂ ਫੋਨ ਹੀ ਨਹੀਂ ਕੀਤਾ ਕੋਈ ਆਉਣ ਲੱਗਿਆ। ਠੀਕ ਹੈ ਨਾ ਸਭ ਕੁਝ?
ਹਾਂਜੀ ਠੀਕ ਹੈ ਬਸ। ਸਿਮਰਤ?
ਇੱਥੇ ਹੀ ਆ ਸਿਮਰਤ, ਕੋਈ ਨਹੀਂ ਬੁਲਾਨੀ ਆ, ਦੱਸੋ। ਬੈਠੋ ਇੱਥੇ ਰਮਾਨ ਨਾਲ ਤੁਸੀਂ, ਚੰਗੀ ਤਰ੍ਹਾਂ ਹੋ ਕੇ ਬਹਿ ਜਾਓ, ਕੋਈ ਨਹੀਂ, ਤੁਹਾਡਾ ਆਪਣਾ ਹੀ ਘਰ ਆ।
ਹੋਰ ਭੈਣ ਜੀ, ਸਭ ਠੀਕ ਠਾਕ ਆ?
ਹਾਂਜੀ, ਠੀਕ ਆ।
ਤੇ ਕਿੱਦਾਂ, ਪਿੰਡੋਂ ਆਏ ਜੇ ਸਿੱਧਾ ਕਿ ਜਾਂ ਸਿਮਰਤ ਦੇ ਨਾਨਕਿਆਂ ਵੱਲ ਸੀ ਤੁਸੀਂ, ਉੱਥੋਂ ਆਏ ਜੇ?
ਨਹੀਂ, ਮੈਂ ਤਾਂ ਪਿੰਡੋਂ ਹੀ ਆਈ ਆ।
ਚਲੋ, ਤੁਸੀਂ ਨਾ ਹੁਣ ਇਸ ਤਰ੍ਹਾਂ ਕਰਿਓ, ਰਿਓ ਸੜਕ ਦੋ ਚਾਰ ਦਿਨ, ਵਾਹਵਾ ਰੌਣਕ ਲੱਗੀ ਰਹੂਗੀ। ਏਦਾਂ ਤੇ ਸਾਨੂੰ ਤਾਂ ਘਰ ਖਾਲੀ ਖਾਲੀ ਲੱਗਦਾ ਵਾ।
ਭੈਣ ਜੀ, ਤੁਹਾਡੀ ਤੇ ਮੈਨੂੰ ਕੋਈ ਗੱਲ ਚੰਗੀ ਨਹੀਂ ਲੱਗਣ ਡਈ।
ਕਿਉਂ ਭੈਣ ਜੀ, ਕੀ ਹੋ ਗਿਆ?
ਨਹੀਂ ਭੈਣ ਜੀ, ਤੁਸੀਂ ਤੇ ਮੈਨੂੰ ਝੂਠੀਆਂ ਸ਼ਾਦੀਆਂ ਦੇ ਦੇ ਕੇ, ਮੈਂ ਤਾਂ ਧੀ ਨਾਲ ਧੱਕਾ ਕੀਤਾ ਹੀ ਕੀਤਾ ਤੇ ਤੁਸੀਂ ਮੇਰੇ ਤੋਂ ਵੱਧ ਕਰਤਾ। ਤੁਸੀਂ ਕਹਿੰਦੇ ਠੀਕ ਹੋ ਜੂ, ਠੀਕ ਹੋ ਜੂ, ਜੋ ਕੁਛ ਮੈਂ ਅੱਖੀ ਵੇਖ ਕੇ ਆਈ ਆ। ਪਹਿਲਾਂ ਤਾਂ ਮੈਂ ਸੁਣਦੀ ਸੀ, ਹੁਣ ਤੇ ਮੈਂ ਸਭ ਕੁਛ ਅੱਖੀ ਵੇਖ ਲਿਆ। ਭੈਣ ਜੀ, ਉਹ ਪਹਿਲੀਆਂ ਕੀ ਭੁੱਲਣੀਆਂ ਸੀ, ਉਹ ਤੇ ਸ਼ੁਰੂ ਹੋਰ ਹੋ ਗਈਆਂ ਨਵੀਆਂ ਕਹਾਣੀਆਂ, ਉਹ ਤੇ ਪਹਿਲੀ ਵੀ ਯਾਦਾਸ਼ਤ ਭੁੱਲ ਗਿਆ।
ਮੇਰੇ ਸੁਲੋ ਹਾਲ ਭੈਣ ਜੀ, ਕੀ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਬਾਰੀ-ਬਾਰੀ ਸਮਝਾਵਾਂ? ਇੱਕੋ ਗੱਲ ਬਾਰ-ਬਾਰ ਮੈਂ ਸਮਝਾਉਂਦੀ ਚੰਗੀ ਵੀ ਨਹੀਂ ਲੱਗਦੀ। ਇਹੋ ਗੱਲ ਤੇ ਤੁਹਾਡੀ ਪੋਤਰੀ ਨੇ ਦੋ ਦਿਨ ਪਹਿਲੇ ਕਲੇਸ਼ ਪਾ ਛੱਡਿਆ, ਉਹਨੂੰ ਮਹਾ ਸਮਝਾਇਆ, ਹੁਣ ਤੁਸੀਂ ਆ ਗਏ ਹੋ। ਉਹਨੇ ਠੀਕ ਹੋ ਜਾਣਾ, ਉਹਨੂੰ ਟਾਈਮ ਤੇ ਦੋ, ਜੋ ਡਾਕਟਰ ਦਾ ਪ੍ਰੋਸੈਸ ਹੈਗਾ ਉਹਨੂੰ ਤੇ ਕੰਪਲੀਟ ਹੋ ਲੈਣ ਦੋ, ਫੇਰ ਤੁਸੀਂ ਗੱਲ ਕਰਿਓ।
ਭੈਣ ਜੀ, ਮੈਨੂੰ ਤਾਂ ਠੀਕ ਹੋਣ ਵਾਲੇ ਕੋਈ ਲੱਲ ਹੀ ਨਹੀਂ ਲੱਗਾ, ਨਾ ਉਹ ਮੇਰੀ ਧੀ ਨੂੰ ਪਛਾਣਿਆ ਨਾ ਮੈਨੂੰ ਪਛਾਣਿਆ, ਤੇ ਮੈਂ ਕਾਹਦੇ ਸਿਰ ਤੇ ਕਿਹੜੀਆਂ ਦਲੀਲਾਂ ਤੇ ਖਲੋਵਾਂ, ਦੱਸੋ ਤੁਸੀਂ ਆਪ ਸਿਆਣੇ।
ਮੈਂ ਵੀ ਮੈਨੂੰ ਲੱਗਦਾ ਭੈਣ ਜੀ ਪਾਗਲ ਹੋਏ ਨਾ ਇੱਕੋ ਗੱਲ ਬਾਰ-ਬਾਰ ਬੋਲ-ਬੋਲ ਕੇ, ਕਿ ਮੈਨੂੰ ਵੀ ਉਹ ਪਛਾਣਨੋਂ ਹਟ ਗਿਆ ਸੀ। ਜੇ ਸਿਮਰਤ ਨੂੰ ਨਹੀਂ ਪਹਿਚਾਨਦਾ, ਮੈਨੂੰ ਵੀ ਨਹੀਂ ਪਹਿਚਾਨਦਾ। ਜੇ ਅੱਜ ਮੈਨੂੰ ਪਹਿਚਾਨਣ ਲੱਗ ਪਿਆ, ਸਿਮਰਤ ਨੂੰ ਵੀ ਪਹਿਚਾਨੇਗਾ। ਇਹੀ ਗੱਲ ਮੈਂ ਤੁਹਾਡੀ ਧੀ ਨੂੰ ਸਮਝਾਉਣੀ ਆ, ਇਹੀ ਗੱਲ ਹੁਣ ਮੈਂ ਤੁਹਾਨੂੰ ਫੇਰ ਸਮਝਾਉਣੀ ਆ। ਉਹਨੂੰ ਟਾਈਮ ਤੇ ਦੋ ਥੋੜਾ ਜਿਹਾ, ਡਾਕਟਰਾਂ ਨੂੰ ਆਪਣਾ ਪ੍ਰੋਸੈਸ ਕੰਪਲੀਟ ਹੋਣ ਦੋ। ਉਹਨਾਂ ਨੇ ਛੇ ਮਹੀਨੇ ਕਿਹਾ ਨਾ, ਛੇ ਮਹੀਨੇ ਤੇ ਆਪਾਂ ਵੇਟ ਕਰਾਂਗੇ ਨਾ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ। ਜੇ ਸਾਨੂੰ ਕੁਝ ਲੱਗੇਗਾ ਕਿ ਨਹੀਂ ਸਾਡੇ ਬੇਟੇ ਵਿੱਚ ਜਾਂ ਕੋਈ ਹੋਇਆ ਕਿ ਨਹੀਂ, ਉਹਨੂੰ ਭੁੱਲਿਆ ਵਾ ਕਿਸੇ ਨੂੰ ਜਾਂ ਕਿਸ ਤਰ੍ਹਾਂ, ਜੋ ਵੀ ਸਾਡੀ ਕੰਪਲੇਨ ਹੋਏਗੀ ਫੇਰ ਜਾ ਕੇ ਡਾਕਟਰ ਨਾਲ ਗੱਲ ਕਰਾਂਗੇ। ਛੇ ਮਹੀਨੇ ਡਾਕਟਰ ਨੂੰ ਆਪਣਾ ਪ੍ਰੋਸੈਸ ਤੇ ਕੰਪਲੀਟ ਕਰਨ ਦੋ।
ਭੈਣ ਜੀ, ਤੁਸੀਂ ਛੇ ਮਹੀਨੇ ਆਖਣ ਦੇ, ਬੁੱਢੇ ਬੰਦੇ ਦਾ ਤੇ ਘੜੀ ਦਾ ਪਤਾ ਨਹੀਂ, ਮੈਂ ਕਿਹੜੇ ਦੁੱਖ ਨਾਲ ਹੀ ਲੈ ਕੇ ਤੇ ਜਾਣਾ ਵਾ।
ਇਹ ਗੱਲ ਦਾ ਭੈਣ ਜੀ ਤੁਹਾਨੂੰ ਪਹਿਲੇ ਨਹੀਂ ਚੇਤਾ ਸੀ? ਜਦੋਂ ਧੀ ਨੂੰ ਧੱਕੇ ਮਾਰੇ ਸੀ ਉਦੋਂ ਨੀ ਤੁਹਾਨੂੰ ਬੜਾ ਬੁਢਾਪਾ ਚੇਤੇ ਸੀ? ਉਦੋਂ ਬੁਢਾਪਾ ਕਿਹਦੇ ਸਿਰ ਤੇ ਕੱਟਣਾ ਸੀ? ਨਾ ਨਾ ਕੋਈ ਦੋ ਦੂਜੇ ਕੁ ਦਿਨ ਆ ਜਾਂਦਾ ਵਾ, ਸਾਰੇ ਮੇਰੇ ਸਿਰ ਹੀ ਰਾਸ਼ਨ ਪਾਣੀ ਲੈ ਕੇ ਚੜ ਜਾਂਦੇ ਜੇ, ਕਿ ਮੇਰਾ ਹੀ ਕਸੂਰ ਸਾਰੇ ਕੱਢੀ ਜਾਂਦੇ ਜੇ, ਆਪਣਾ ਤੇ ਕੋਈ ਵੇਖਦਾ ਹੀ ਨਹੀਂ ਆ। ਮਾਂ ਚਲ ਗਈ ਦੁਨੀਆ ਤੋਂ ਤੇ ਪਿਓ ਨੇ ਤੇ ਦਾਦੀ ਨੇ ਧੱਕੇ ਮਾਰ ਕੇ ਘਰੋਂ ਕੱਢ ਦਿੱਤੀ। ਮੈਂ ਵੀ ਤੇ ਹੈਗੀ ਆ ਨਾ, ਮੇਰੇ ਵੀ ਘਰ ਵਾਲੇ ਨੇ ਮੇਰਾ ਸਾਥ ਛੱਡਿਆ ਸੀ ਨਾ, ਮੈਂ ਤਾਂ ਵੀ ਆਪਣੇ ਪੁੱਤ ਨੂੰ ਪਾਲਿਆ ਹੀ ਆ ਨਾ, ਐਡਾ ਕੀਤਾ ਹੀ ਆ ਨਾ।
ਭੈਣੇ, ਤੇਰਾ ਤੇ ਪੁੱਤ ਹੀ ਤੇ ਪਾਲਣਾ ਹੀ ਸੀਗਾ।
ਤੇ ਤੁਹਾਡੀ ਨੀ ਉਹ ਧੀ ਸੀ? ਤੁਸੀਂ ਨਹੀਂ ਪਾਲਣਾ? ਤੁਹਾਡੇ ਪੁੱਤ ਦੀ ਅੰਸ਼ਾ ਸੀ ਜਿਹੜੀ ਘਰੋਂ ਕੱਢੀ ਸੀ। ਮੈਂ ਗੱਲ ਨਾਲ ਲਾਈ ਆ, ਮੈਂ ਉਹਨੂੰ ਨੂੰਹ ਬਣਾ ਕੇ ਨਹੀਂ ਰੱਖਿਆ, ਧੀ ਬਣਾ ਕੇ ਰੱਖਿਆ ਵਾ। ਤੇ ਜੇ ਅੱਜ ਉਹ ਕਹਿੰਦੀ ਆ ਨਾ ਕਿ ਮੈਂ ਨਹੀਂ ਸੇਵਕ ਨਾਲ ਰਹਿਣਾ, ਤੇ ਮੈਂ ਉਹਨੂੰ ਹੱਸ ਕੇ ਜਿੱਥੇ ਕਹੋਗੇ ਉੱਥੇ ਤੋਰੂੰਗੀ।
ਤੁਹਾਡੇ ਵਾਂਗਰ ਨਹੀਂ ਉਹਨੂੰ ਧੱਕਿਆਂ ਜੋਗੀ ਛੱਡਤਾ, ਇਧਰੋਂ ਸੁੱਟਿਆ ਤੇ ਉਧਰ, ਉਧਰੋਂ ਸੁੱਟਿਆ ਤੇ ਉਧਰ। ਉਹਨੂੰ ਕੁੜੀ ਨੂੰ ਤੁਸੀਂ ਤੇ ਪਤਾ ਨਹੀਂ ਕੀ ਬਣਾ ਕੇ ਰੱਖ ਦਿੱਤਾ ਵਾ, ਉਹਨੂੰ ਕੋਈ ਇਨਸਾਨ ਵਾਲੀ ਗੱਲ ਉਹਦੇ ਚ ਰਹਿਣ ਹੀ ਨਹੀਂ ਦਿੱਤੀ ਤੁਸੀਂ। ਜੇ ਮੈਂ ਉਹਨੂੰ ਧੀ ਬਣਾ ਕੇ ਰੱਖਿਆ ਨਾ ਤੇ ਮੈਂ ਉਹਦਾ ਚੰਗਾ ਕਰਾਂਗੀ, ਸਭ ਕੁਝ ਚੰਗਾ ਹੀ ਸੋਚਾਂਗੀ, ਤੁਹਾਡੇ ਵਾਂਗਰ ਨਹੀਂ ਕਰਾਂਗੀ ਉਹਦੇ ਨਾਲ।
ਤੂੰ ਤੇ ਤੂੰ ਤੇ ਭੈਣੇ ਧੀ ਬਣਾਉਣੀ ਸੀ, ਸਜਾਈ ਦੇ ਲੜ ਲਾ ਕੇ ਲੈ ਆਈ ਆ।
ਤੁਸੀਂ ਮੇਰੇ ਤੋਂ ਵੱਡੇ ਹੋ, ਤੁਹਾਡੇ ਅੱਗੇ ਇਸ ਤਰ੍ਹਾਂ ਬੋਲਦੀ ਨਾ ਮੈਂ ਚੰਗੀ ਤੇ ਨਹੀਂ ਲੱਗਦੀ, ਪਰ ਤੁਸੀਂ ਅੱਜ ਮੇਰਾ ਮੂੰਹ ਖੁਲਾ ਦਿੱਤਾ ਵਾ। ਉਸ ਕੁੜੀ ਨੂੰ ਜੇ ਮੈਂ ਧੀ ਬਣਾ ਕੇ ਲਿਆਈ ਆ ਨਾ, ਤੇ ਧੀ ਬਣਾ ਕੇ ਰੱਖਿਆ ਤੇ ਧੀ ਬਣਾ ਕੇ ਹੀ ਗਾਂਹ ਵੀ ਰੱਖੂੰਗੀ। ਉਹ ਮੇਰੀ ਧੀ ਬਣ ਕੇ ਰਹਿਣ ਦੀ ਇਸ ਦੁਨੀਆ ਦੀ ਨਜ਼ਰਾਂ ਦੇ ਵਿੱਚ ਸਿਰਫ ਸੇਵਕ ਦੀ ਵਹੁਟੀ ਆ, ਉਹਨਾਂ ਦਾ ਕੋਈ ਰਿਸ਼ਤਾ ਤੇ ਨਹੀਂ ਹੈਗਾ ਨਾ ਹਜੇ ਤੱਕ। ਜਿੱਦਾਂ ਉਹ ਕਹੇਗੀ ਨਾ, ਜਿੱਥੇ ਉਹ ਕਹੂਗੀ, ਜੋ ਨਹੀਂ ਸੇਵਕ ਨਾਲ ਰਹਿਣਾ ਚਾਹੂਗਾ ਨਾ, ਮੈਂ ਆਪ ਆਪਣੇ ਹੱਥੀਂ ਉਹਦਾ ਵਿਆਹ ਕਰੂੰਗੀ, ਆਪਣੀ ਜਾਇਦਾਦ ਚ ਉਹਦੇ ਨਾਲ ਜਾਇਦਾਦ ਵੀ ਲਾਉਂਗੀ ਤੇ ਚੰਗਾ ਘਰ ਵੇਖ ਕੇ ਕਰੂੰਗੀ, ਪੈਸੇ ਦੇ ਲਾਲਚ ਨੂੰ ਨਹੀਂ ਕਰੂੰਗੀ। ਤੁਹਾਡੇ ਵਾਂਗਰ ਤੁਸੀਂ ਸੁੱਟਤਾ ਮਾਮੀ ਵੱਲ ਤੇ ਮਾਮੀ ਨੇ ਲਾਲਚਾਂ ਨੂੰ ਸੁੱਟਤਾ ਇੱਧਰ। ਮੈਂ ਚੰਗਾ ਹੀ ਕਰੂੰਗੀ ਉਹਦਾ। ਬਾਕੀ ਜੇ ਬੁਲਾ ਲਓ ਆਪਣੀ ਕੁੜੀ ਨੂੰ ਵੀ ਅੰਦਰੋਂ, ਪੁੱਛ ਲਓ, ਜੇ ਉਹ ਤੁਹਾਡੇ ਨਾਲ ਜਾਣਾ ਚਾਹੁੰਦੀ ਨਾ ਹੁਣੇ ਬੇਸ਼ੱਕ ਲੈ ਜਾਓ, ਛੱਡ ਦੋ ਮੈਨੂੰ ਕੱਲੀ ਨੂੰ। ਮੇਰਾ ਤੇ ਪੁੱਤ ਆ, ਮੈਂ ਤਾਂ ਸਾਂਭਣਾ ਹੀ ਆ। ਅੱਜ ਤੱਕ ਮੈਂ ਉਹਨੂੰ ਕਦੀ ਨੂੰਹ ਨਹੀਂ ਸਮਝਿਆ, ਮੈਨੂੰ ਧੀ ਦੀ ਲੋੜ ਸੀ ਨਾ ਤੇ ਮੈਂ ਉਹਨੂੰ ਧੀ ਬਣਾ ਕੇ ਹੀ ਰੱਖਿਆ ਵਾ। ਜੇ ਤੁਹਾਨੂੰ ਬਹੁਤਾ ਲੱਗਦਾ ਨਾ ਕਿ ਮੇਰੇ ਕੋਲੋਂ ਦੁਖੀ ਆ ਇੱਥੇ, ਤੇ ਲੈ ਜਾਓ, ਮੈਂ ਵੇਹਨੀ ਤੁਸੀਂ ਕਿਹੜਾ ਸੁੱਖ ਦਿੰਦੇ ਜੇ। ਜਿੰਨਾ ਸੁੱਖ ਉਹਨੂੰ ਮੈਂ ਦਿੱਤਾ ਤੁਸੀਂ ਦੇ ਕੇ ਵਿਖਾਓ ਉਹਨੂੰ। ਮਾਂ ਬਣ ਕੇ ਰਹੀ ਉਹਦੀ ਮੈਂ, ਤੁਸੀਂ ਬਣ ਕੇ ਵਿਖਾਓ ਉਹਨੂੰ ਉਹਦੀ ਮਾਂ।
ਵੇਖ ਗੁਰਜੀਤ ਕੌਰ, ਤੂੰ ਆਨੀ ਨਾ ਮੈਂ ਤੁਹਾਨੂੰ ਖਰੀਆਂ ਸੁਣਾਉਣੀ ਆ, ਕੋਈ ਸਿਆਣੇ ਬਿਆਣੇ ਬੰਦੇ ਦਾ ਲਿਹਾਜ਼ ਕਰ ਲਈਦਾ ਹੁੰਦਾ ਵਾ। ਖਰੀਆਂ ਹੋਰ ਤੂੰ ਇਹਦੋਂ ਵੱਧ ਮੈਨੂੰ ਕੀ ਸੁਣਾਉਣੀ ਆ? ਤੂੰ ਆਨੀ ਨਾ ਮੈਂ ਉਹਨੂੰ ਧੀ ਬਣਾਇਆ ਵਾ, ਤੇ ਫਿਰ ਵਿਆਹ ਕਰਕੇ ਕਾਹਨੂੰ ਲੈ ਆਈ ਓ? ਧੀ ਬਣਾ ਕੇ ਲੈ ਆਉਣੀ ਆ ਫਿਰ। ਇਹ ਦੁਨੀਆ ਦੇ ਅੱਗੇ ਤੇ ਹੋ ਗਿਆ ਨਾ ਵੀ ਵਿਆਹ ਕੇ ਲਿਆਂਦੀ ਆ ਨੂੰਹ।
ਦੁਨੀਆ ਕਿੱਥੇ ਸੀ ਜਿਹੜੀ ਦੁਨੀਆ ਦੀ ਤੁਸੀਂ ਅੱਜ ਗੱਲ ਕਰਦੇ ਜੇ? ਜਦੋਂ ਮਾਮੀ ਉਹਦੇ ਕੋਲ ਸਾਰਾ ਘਰ ਦਾ ਕੰਮ ਕਰਾਉਂਦੀ ਕੰਮ ਵਾਲੀਆਂ ਵਾਂਗੂ, ਤੁਸੀਂ ਧੱਕੇ ਮਾਰ ਕੇ ਕੱਢੇ, ਉਦੋਂ ਦੁਨੀਆ ਤੁਹਾਨੂੰ ਕੁਛ ਨਹੀਂ ਕਹਿੰਦੀ ਸੀ। ਅੱਜ ਮੇਰੇ ਵਾਰੀ ਤੁਹਾਨੂੰ ਦੁਨੀਆ ਚੇਤੇ ਆ ਗਈ ਆ, ਇਹਨੇ ਲਾਡਾ ਪਿਆਰਾ ਨਾਲ ਮੈਂ ਰੱਖੀ ਆ।
ਨੀ ਭੈਣੇ ਬੱਸ ਕਰ, ਮੈਂ ਅੱਖੀ ਵੇਖ ਕੇ ਜ਼ਹਿਰ ਕਿੱਦਾਂ ਖਾ ਲਾਂ? ਜਦੋਂ ਮੇਰੀ ਧੀ ਮੈਨੂੰ ਉੱਥੇ ਲੈ ਕੇ ਗਈ ਸੇਵਕ ਕੋਲ, ਲੱਪ ਲੱਪ ਰੋਂਦੀ ਸੀ, ਉਹਨੇ ਪਛਾਣਿਆ ਹੀ ਨਹੀਂ ਉਹਨੂੰ, ਤੇ ਮੈਂ ਕਿੱਦਾਂ ਆਖਾਂ?
ਉਹ ਵੀ ਤੁਹਾਡੇ ਭੜਕਾਵੇ ਚ ਆ ਕੇ ਨਾ ਇੱਥੇ ਆ ਕੇ ਵੀ ਉਹਨੇ ਬਥੇਰਾ ਕਲੇਸ਼ ਪਾਇਆ ਸੀਗਾ, ਪਰ ਉਹਨੂੰ ਨਾ ਉਹ ਫਿਰ ਵੀ ਤੁਹਾਡੇ ਨਾਲੋਂ ਕਈ ਗੁਣਾ ਸਮਝਦਾਰ ਆ। ਉਹਨਾਂ ਥੋੜਾ ਮੱਥਾ ਮਾਰਿਆ ਨਾ ਤਾਂ ਸਮਝ ਗਈ ਆ, ਤੁਹਾਡੇ ਵਾਂਗਰ ਨਹੀਂ ਉਹ ਕਰਦੀ। ਤੁਸੀਂ ਤੇ ਮੈਂ ਕਹਿੰਨੀ ਆ ਨਾ ਇੰਨੀ ਉਮਰ ਪਤਾ ਨਹੀਂ ਕਿੱਥੇ ਹੰਢਾ ਲਈ ਆ, ਤੁਹਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਸੇ ਨਾਲ ਕਿੱਦਾਂ ਗੱਲ ਕਰਨੀ ਆ। ਤੁਸੀਂ ਧੀ ਦੇ ਘਰ ਆਏ ਜੇ, ਕਿੱਦਾਂ ਬੋਲਣ ਦੇ ਜੇ।
ਬਸ ਕਰ ਭੈਣੇ, ਤੂੰ ਤੇ ਇੰਨਾ ਬੋਲਦੀ ਆ, ਕੋਈ ਸ਼ਰਮ ਹਯਾ ਦੀ ਗੱਲ ਹੀ ਨਹੀਂ ਤੇਰੇ 'ਚ ਹੈਗੀ।
ਨਹੀਂ ਨਾ ਹੈਗੀ ਤੇ ਕੋਈ ਨਹੀਂ, ਆਪਣੀ ਧੀ ਨੂੰ ਬੁਲਾ ਲਓ ਤੇ ਉਹਨੂੰ ਪੁੱਛ ਲਓ, ਜੇ ਜਾਣਾ ਚਾਹੁੰਦੀ ਨਾ ਤੁਹਾਡੇ ਨਾਲ ਤੇ ਲੈ ਜਾਓ, ਕੋਈ ਗੱਲ ਨਹੀਂ, ਮੈਂ ਵੀ ਵੇਹਨੀ ਆ।
ਧੀ ਧੀ ਨੂੰ ਵੀ ਤੂੰ ਭੜਕਾ ਛੱਡਿਆ, ਉਹਨੇ ਕਿੱਥੋਂ ਮੇਰੇ ਨਾਲ ਜਾਣਾ ਵਾ? ਉਹ ਵੀ ਤੇਰੀ ਭੜਕਾਈ ਬੋਲਣਾ ਵਾ, ਪਰ ਮੈਂ ਉਹਨੂੰ ਹੁਣ ਨਹੀਂ ਛੱਡ ਕੇ ਜਾਣਾ, ਮੈਂ ਉਹਨੂੰ ਲੈ ਕੇ ਹੀ ਜਾਣਾ। ਬੁਲਾ ਸਿਮਰਤ। ਸਿਮਰਤ।
ਕੋਈ ਨਹੀਂ, ਕਰ ਲਓ ਗੱਲ, ਸਿਮਰਤ ਅੰਦਰ ਹੀ ਆ।
ਸਿਮਰਤ ਆ ਪੁੱਤ ਇੱਧਰ।
ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਤੁਸੀਂ ਕਦੋਂ ਗਏ?
ਮੈਂ ਆਈ ਹੋਏਗੀ ਪੁੱਤ ਅੱਧਾ ਕੁ ਘੰਟਾ, ਤੂੰ ਕਿੱਥੋਂ ਆਈ ਹੈ?
ਮੈਂ ਤਾਂ ਉੱਧਰ ਕਮਰੇ 'ਚ ਲੇਟੀ ਸੀ। ਅ, ਪਾਣੀ ਲਿਆਵਾਂ?
ਤੂੰ ਸਿਮਰਤ, ਮੈਂ ਕੋਈ ਪਾਣੀ ਪੂਣੀ ਨਹੀਂ ਪੀਣਾ ਪੁੱਤ। ਚੱਲ ਉੱਠ, ਦੋ ਕੁ ਸੂਟ ਪਾ ਆਪਣੇ ਬੈਗ 'ਚ ਤੇ ਚੱਲ ਪੁੱਤ ਮੇਰੇ ਨਾਲ। ਮੇਰੇ ਕੋ ਅੱਖੀ ਵੇਖ ਕੇ ਪੁੱਤ ਮੋਹਰਾ ਨਹੀਂ ਖਾਧਾ ਜਾਂਦਾ। ਜੋ ਮੈਂ ਸੀਨ ਵੇਖ ਆਈ ਹੈ ਨਾ ਪੁੱਤ, ਮੈਨੂੰ ਨਹੀਂ ਭੁੱਲਦਾ।
ਦਾਦੀ, ਤੁਸੀਂ ਕੀ ਗੱਲਾਂ ਕਰਨ ਦੇ ਜੇ? ਕੱਪੜੇ ਪਾ, ਦੋ ਲੀੜੇ ਪਾ, ਕੀ ਮਤਲਬ? ਮੈਂ ਕਿੱਥੇ ਜਾਣਾ ਵਾ?
ਪੁੱਤ ਮੇਰੇ ਨਾਲ ਚੱਲ ਤੂੰ, ਇਹ ਜਨਾਨੀ ਦੇ ਮਗਰ ਨਾ ਲੱਗ, ਇਹਨੇ ਤੇਰੀ ਜ਼ਿੰਦਗੀ ਖਰਾਬ ਕਰਤੀ ਹੈ ਮਿੱਟੀ ਧੀ ਕਰਕੇ।
ਦਾਦੀ, ਮੈਂ ਤੁਹਾਨੂੰ ਉਦੋਂ ਵੀ ਇਹੋ ਗੱਲ ਕਹੀ ਨਾ, ਇਹ ਸਾਡੇ ਘਰ ਦਾ ਮਸਲਾ ਵਾ, ਤੁਸੀਂ ਕਿਉਂ ਵਿੱਚ ਆ ਕੇ ਬੋਲਣ ਦੇ ਜੇ? ਜੇ ਰਹੀ ਗੱਲ ਤੁਸੀਂ ਹਸਪੀਟਲ ਵਾਲੀ ਗੱਲ ਕਰਨ ਦੇ ਨਾ, ਉਦੋਂ ਜੋ ਕੁਝ ਵੀ ਆਪਣੇ ਦੋਵਾਂ 'ਚ ਹੋਇਆ, ਉਹਨੂੰ ਗੱਲ ਨੂੰ ਉੱਥੇ ਮਿੱਟੀ ਪਾਓ। ਮੈਂ ਇਸ ਘਰ 'ਚ ਖੁਸ਼ ਹਾਂ ਨਾ, ਤੁਹਾਨੂੰ ਕੋਈ ਲੋੜ ਨਹੀਂ ਬਣਦੀ ਇੱਥੇ ਆ ਕੇ ਬੋਲਣ ਦੀ।
ਪੁੱਤ ਤੂੰ ਫੇਰ ਇਹਨਾਂ ਦੀਆਂ ਗੱਲਾਂ 'ਚ ਆ ਗਈ ਆਂ। ਛੱਡ ਪੁੱਤ ਇਹਨਾਂ ਦਾ ਖਹਿੜਾ ਤੇ ਤੋਰ ਮੇਰੇ ਨਾਲ ਪੁੱਤ।
ਦਾਦੀ, ਮੈਂ ਤੁਹਾਨੂੰ ਉਦੋਂ ਹੀ ਉੱਥੇ ਕੀ ਗੱਲ ਕਹੀ ਕਿ ਸਾਡੇ ਘਰ ਦੀ ਗੱਲ ਹੈ, ਕਿ ਉੱਥੇ ਟੱਕੀ ਰਹਿਣ ਦਿਓ। ਤੁਹਾਨੂੰ ਕੀ ਲੋੜ ਪਈ ਆ ਕੇ ਇੱਥੇ ਆ ਚੀਜ਼ਾਂ ਦੀ ਗੱਲਾਂ ਕਰਨ ਦੀ? ਮੈਂ ਇੱਥੇ ਖੁਸ਼ ਹੈਗੀ ਆ, ਤੁਹਾਨੂੰ ਮੇਰੀ ਖੁਸ਼ੀ ਦਾ ਮਤਲਬ ਹੈ ਕਿ ਜੇ ਆਪਣੇ ਘਰੇ ਹੀ ਲੈ ਕੇ ਜਾਣਾ ਤੁਸੀਂ?
ਪੁੱਤ ਮੈਨੂੰ ਤੇ ਨਹੀਂ ਦਿਸਦਾ ਤੂੰ ਖੁਸ਼ ਆ।
ਖੁਸ਼ ਹੋਣ ਨੂੰ ਕਿਤੇ ਹੁਣ ਮੈਂ ਤੁਹਾਡੇ ਸਾਹਮਣੇ ਹੱਸਣ ਡਿਆ ਪਾ ਤੇ ਦੰਦ ਕੱਢ ਕੇ ਰੋਜ਼ ਵਿਖਾਇਆ ਕਰਾਂ? ਸਭ ਕੁਝ ਸਹੀ ਚੱਲਣ ਜਾਣਾ ਤੇ ਚੱਲਣ ਦੋ, ਕੋਈ ਗੱਲ ਨਹੀਂ। ਦਿਨ ਨਾ ਦੇਰ ਆਵੇ ਦਰੁਸਤ ਆਵੇ, ਰੱਬ ਆਪੇ ਨਾ ਮੇਰੇ ਲਈ ਚੰਗਾ ਹੀ ਕੁਝ ਕਰੂਗਾ।
ਪੁੱਤ ਚੰਗਾ ਤਾਂ ਕਰੂਗਾ, ਜੋ ਖੁਸ਼ੀਆਂ ਆਪਣੇ ਆਦਮੀ ਨਾਲ ਮਿਲਦੀਆਂ ਨਾ, ਉਹ ਪੁੱਤ ਘਰ 'ਚ ਰਹਿ ਕੇ ਨਹੀਂ ਮਿਲਦੀਆਂ।
ਤੇ ਆਦਮੀ ਨੂੰ ਕੀ ਹੈ, ਉਹਨਾਂ ਨੇ ਆਏ ਜਾਣਾ ਠੀਕ ਹੋ ਗਏ, ਫਿਰ ਕੀ ਹੋ ਗਿਆ ਅੱਜ ਨਹੀਂ ਮੈਨੂੰ ਪਹਿਚਾਨਣ ਦੇ? ਇੱਕ ਨਾ ਇੱਕ ਦਿਨ ਉਹਨਾਂ ਦੀ ਯਾਦਦਾਸ਼ਤ ਵਾਪਸ ਆ ਜਾਊਗੀ, ਸਭ ਕੁਝ ਉਹਨਾਂ ਨੂੰ ਯਾਦ ਆਏ ਨਾ।
ਪੁੱਤ ਕਿੰਨਾ ਕੁ ਚਿਰ ਆਪਣੀ ਜ਼ਿੰਦਗੀ ਨਾਲ ਖੇਡੇਂਗੀ?
ਜਿੰਨਾ ਚਿਰ ਤੱਕ ਮੇਰੇ ਰੱਬ ਮੇਰੀ ਪ੍ਰੀਖਿਆ ਲਈ ਜਾਂਦਾ, ਉਹਨਾਂ ਚਿਰ ਤੱਕ ਚੱਲਣ ਦੋ। ਤੇ ਤੁਹਾਡੇ ਗਾੜੀ ਜੋੜੇ ਹੱਥ, ਤੇ ਤੁਸੀਂ ਨਾ ਅੱਜ ਤੋਂ ਬਾਅਦ ਇੱਥੇ ਜੇ ਆਉਣਾ ਵੀ ਜੇ ਨਾ, ਤੇ ਕੋਈ ਚੰਗਾ ਬੋਲ ਕੇ ਲਿਆ ਤਾਂ ਚੰਗਾ ਹੀ ਸੁਣਾਇਓ ਆ ਕੇ। ਤੇ ਅੱਜ ਜੋ ਕੁਝ ਵੀ ਤੁਸੀਂ ਆ ਕੇ ਮੰਮੀ ਨੂੰ ਭੜਕਾਉਂਦੇ ਜੇ, ਤੇ ਜਾਂ ਰਹੀ ਗੱਲ ਸੇਵਕ ਦੇ ਸਾਹਮਣੇ ਕੁਝ ਏਦਾਂ ਦੀ ਗੱਲ ਨਾ ਕਰਿਓ ਜਿਹੜਾ ਉਹਨਾਂ ਨੂੰ ਵੀ ਦੁੱਖ ਹੋਵੇ, ਤੇ ਤੁਸੀਂ ਜਾ ਸਕਦੇ ਜੇ ਇੱਥੋਂ।
ਚੱਲ ਪੁੱਤ ਤੇਰੀ ਮਰਜ਼ੀ ਫਿਰ, ਮੈਂ ਤਾਂ ਕਿਹਾ ਮੇਰੇ ਜਿੰਦਿਆਂ ਜਿੰਦਿਆਂ ਕੁਛ ਸੌਰ ਜੂਗਾ, ਪਰ ਨਹੀਂ ਤੈਨੂੰ ਤੇਰੇ ਦਿਮਾਗ 'ਚ ਆਉਂਦੀ ਗੱਲ ਤੇ ਮੈਂ ਕੀ ਕਰ ਸਕਦੀ ਹਾਂ।
ਜੇ ਦਾਦੀ ਤੁਸੀਂ ਸਵਾਰਨਾ ਹੁੰਦਾ ਨਾ, ਨਿੱਕੀ ਉਮਰੇ ਤੁਸੀਂ ਮੇਰਾ ਬੜਾ ਕੁਝ ਸਵਾਰ ਦੇਣਾ ਸੀ। ਹੁਣ ਆ ਕੇ ਨਾ ਮੈਨੂੰ ਨਾ ਦਲਾਸੇ ਦਿਆ ਕਰੋ ਤੇ ਨਾ ਮੇਰੀ ਹਿੰਮਤ ਬਣਿਆ ਕਰੋ। ਮੈਂ ਆਪਣਾ ਆਪ ਆਪੇ ਸੰਭਾਲ ਕੇ ਤੁਰ ਸਕਦੀ
ਪੁੱਤ ਪੁਰਾਣੀਆਂ ਗੱਲਾਂ ਨਾ ਛੇੜ ਤੂੰ ਹੁਣ।
ਹਾਂ। ਇਹੋ ਤੇ ਗੱਲ ਹੈ ਨਾ, ਪੁਰਾਣੀਆਂ ਛੇੜ ਤੁਹਾਨੂੰ ਦੁੱਖ ਹੁੰਦਾ ਵਾ। ਅੱਜ ਤੇ ਆ ਕੇ ਇਹ ਗੱਲ ਛੇੜ ਦਿੱਤੀ ਨਾ, ਅੱਗੇ ਤੋਂ ਜਦੋਂ ਵੀ ਆਓ ਨਾ, ਆਹ ਗੱਲ ਨਾ ਛੇੜਿਓ। ਜੋ ਕੁਝ ਵੀ ਤੁਸੀਂ ਦੱਸਣ ਦੇ ਨਾ ਕਿ ਤੇਰੇ ਲਈ ਚੰਗਾ ਕਰ ਦੂੰਗੀ ਮੈਂ, ਏਦਾਂ ਹੋ ਜੂ, ਓਦਾਂ ਹੋ ਜੂ, ਰੱਬ ਜੋ ਕਰਦਾ ਚੰਗੇ ਲਈ ਕਰਦਾ। ਚਲੋ ਰੱਬ ਨਾ ਕਰੇ ਕੁਝ ਏਦਾਂ ਦਾ ਹੋਵੇ, ਕੱਲ ਨੂੰ ਆਉਣ ਵਾਲੇ ਸਮੇਂ 'ਚ ਮੇਰੇ ਘਰੇ ਬੱਚਾ ਹੋਵੇ ਜੋ ਵੀ ਸੇਵਕ ਵਰਗਾ ਹੋ ਜੇ, ਤੇ ਕੀ ਗੱਲ ਮੈਂ ਉਹਨੂੰ ਛੱਡ ਕੇ ਚੱਲ ਜੂੰਗੀ ਜਾਂ ਉਹਦੀ ਜਨਾਨੀ ਉਹਨੂੰ ਛੱਡ ਕੇ ਚੱਲ ਜੇ, ਤੇ ਮੇਰੇ ਦਿਲ ਤੇ ਕੀ ਬੀਤੂਗੀ? ਜੋ ਕੁਝ ਅੱਜ ਮੰਮੀ ਦੇ ਦਿਲ ਤੇ ਬੀਤਣ ਦੇ ਨਾ, ਇਹ ਸਿਰਫ ਮੈਂ ਹੋ ਸਮਝ ਸਕਦੀ ਹਾਂ। ਤੇ ਮੈਨੂੰ ਪਤਾ ਇਹ ਚੀਜ਼ ਤੇ ਦੁੱਖ ਕਿੰਨਾ ਵੱਡਾ ਹੁੰਦਾ, ਕਿਉਂਕਿ ਨਿੱਕੀ ਉਮਰ ਤੋਂ ਲੈ ਕੇ ਵੱਡੀ ਹੋਣ ਤੱਕ ਮੈਂ ਦੁੱਖ ਹੀ ਵਹਿੰਦੀ ਆਈ ਹਾਂ। ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਮਾਂ ਨੂੰ ਦੁੱਖ ਦੇ ਕੇ ਇਸ ਘਰ ਚੋਂ ਨਿਕਲਾਂ।
ਚੱਲ ਪੁੱਤ, ਤੇਰੀ ਮਰਜ਼ੀ। ਮੈਂ ਤਾਂ ਸੋਚਦੀ ਚੱਲ ਮੇਰੇ ਜੀਂਦਿਆਂ ਜੀ ਤੇਰਾ ਘਰ ਵਸਦਾ ਰਸ ਜਾ, ਮੈਂ ਵੇਖ ਜਾਵਾਂ ਪੁੱਤ।
ਦਾਦੀ, ਕੋਈ ਗੱਲ ਨਹੀਂ, ਘਰ ਮੇਰਾ ਵਸਦਾ ਰਸਦਾ ਹੀ ਤੁਸੀਂ ਵੇਖੋਗੇ।
ਛੱਡੋ ਭੈਣ ਜੀ ਹੁਣ ਸਾਰੀਆਂ ਗੱਲਾਂ। ਵੇਖੋ ਧੀ ਕਿੰਨੀਆਂ ਸਿਆਣੀਆਂ ਗੱਲਾਂ ਕਰਨ ਦਈ ਆ। ਤੁਸੀਂ ਨਾ ਹੁਣ ਚੁੱਪ ਕਰਕੇ ਸਾਰਾ ਗੁੱਸਾ ਗਿਲਾ ਛੱਡੋ ਤੇ ਇੱਥੇ ਰਹੋ ਸਾਡੇ ਕੋਲ ਦੋ ਚਾਰ ਦਿਨ। ਤੁਸੀਂ ਸਾਰੀਆਂ ਖੁਸ਼ੀਆਂ ਵੇਖਣੀਆਂ ਸੇਵਕ ਦੀਆਂ ਤੇ ਸਿਮਰਤ ਦੀਆਂ। ਜਾ ਪੁੱਤ, ਚਾਹ ਬਣਾ ਤੂੰ ਦਾਦੀ ਲਈ ਆਪਣੀ। ਐਵੇਂ ਨਾ ਕਲਪਿਆ ਕਰੋ, ਜਿੰਨਾ ਟਾਈਮ ਤੁਸੀਂ ਕਲਪਨ ਤੇ ਲਾਉਂਦੇ, ਹੋਰ ਅਰਦਾਸਾਂ ਕਰਿਆ ਕਰੋ ਮੇਰੇ ਸੇਵਕ ਲਈ।
ਤੁਸੀਂ ਬੈਠੋ।
ਭੈਣ ਜੀ, ਮੈਂ ਤਾਂ ਨਿੱਤ ਅਰਦਾਸਾਂ ਕਰਦੀ ਆ, ਸੇਵਕ ਠੀਕ ਹੋ ਜੇ, ਮੇਰੀ ਧੀ ਆਪਣੇ ਘਰ ਖੁਸ਼ੀ ਖੁਸ਼ੀ ਵਸੇ ਰਸੇ।
ਬਸ ਕਲਪਨਾ ਬੰਦ ਕਰ ਦੋ ਹੁਣ ਤੁਸੀਂ, ਬਸ ਕਲਪਿਆ ਨਾ ਕਰੋ।